ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਰਾਜਾ ਜਸਵਾਲ ਦੁਆਰਾ ਲਿਖੀ ਗਈ ਕਹਾਣੀ ਜਿੰਦਾ ਲਾਸ਼ ਲੈ ਕੇ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਅੱਜ ਜਸਵੰਤ ਨੂੰ ਕੋਮਾ ਵਿੱਚ ਗਏ ਨੂੰ ਪੂਰੇ 3 ਮਹੀਨੇ ਹੋ ਗਏ ਸੀ। ਉਸ ਦੇ ਉੱਠ ਖੜਨੇ ਦੀ ਕੋਈ ਵੀ ਆਸ ਨਜ਼ਰ ਨਹੀਂ ਸੀ ਆ ਰਹੀ। ਉਸ ਦੀ ਪਤਨੀ ਸਿਮਰਨ 3 ਮਹੀਨੇ ਤੋਂ ਉਸ ਦੇ ਨਾਲ ਸੀ। ਸਵੇਰੇ ਸ਼ਾਮ ਰੋਜ਼ ਜਸਵੰਤ ਲਈ ਪਾਠ ਕਰਨਾ ਤੇ ਉਸ ਲਈ ਦੁਆਵਾਂ ਮੰਗਣਾ ਉਸ ਦਾ ਬਸ ਇਹ ਮੁੱਖ ਕੰਮ ਸੀ। ਜਸਵੰਤ ਦੇ ਇੱਕ ਹੋਰ ਭਰਾ ਸੀ ਜਿਹੜੇ ਬਾਹਰ ਸੈੱਟ ਸੀ, ਇੱਕ ਕੈਨੇਡਾ ਤੇ ਇੱਕ ਇਟਲੀ ਵਿੱਚ। ਉਹਨਾਂ ਦੀ ਮਦਦ ਕਰਕੇ ਜਸਵੰਤ ਦੇ ਇਲਾਜ ਕੋਈ ਖਰਚੇ ਦੀ ਕੋਈ ਕਮੀ ਨਹੀਂ ਸੀ ਆ ਰਹੀ। ਜਸਵੰਤ ਖੇਤੀਬਾੜੀ ਕਰਨ ਵਾਲਾ ਕਿਸਾਨ ਸੀ। ਖੇਤੀਬਾੜੀ ਕਾਫੀ ਸੀ ਉਸ ਕੋਲ। ਦੋ ਧੀਆਂ ਤੇ ਇੱਕ ਮੁੰਡੇ ਦਾ ਪਿਓ ਵੀ ਸੀ। ਖੇਤੀਬਾੜੀ ਪਿੱਛੇ ਹੁਣ ਕਾਮੇ ਤੇ ਜਸਵੰਤ ਦੇ ਪਿਤਾ ਜੀ ਸੰਭਾਲ ਰਹੇ ਸੀ। ਗਰਮੀ ਦੇ ਦਿਨ ਸੀ। ਜਸਵੰਤ ਘਰੋਂ ਸ਼ਾਮ ਦੀ ਚਾਹ ਪੀ ਕੇ ਖੇਤਾਂ ਵੱਲ ਨੂੰ ਗਿਆ ਸੀ। ਖੇਤਾਂ ਵਿੱਚ ਕਾਮੇ ਕੰਮ ਤੇ ਲੱਗੇ ਹੋਏ ਸੀ। ਅਚਾਨਕ ਜਸਵੰਤ ਨੇ ਇੱਕ ਕਾਮੇ ਨੂੰ ਕਿਹਾ ਕਿ ਮੇਰਾ ਸਿਰ ਬਹੁਤ ਜ਼ੋਰ ਨਾਲ ਫਟ ਰਿਹਾ ਹੈ। ਕਾਮੇ ਨੇ ਫਟਾਫਟ ਨਾਲ ਪਏ ਮੰਜੇ ਤੇ ਉਸ ਨੂੰ ਪਾ ਦਿੱਤਾ ਤੇ ਜਸਵੰਤ ਦੇ ਘਰ ਫੋਨ ਕਰ ਦਿੱਤਾ। ਘਰੋਂ ਉਸ ਦਾ ਪਿਓ ਜਲਦੀ ਨਾਲ ਕਾਰ ਲੈ ਕੇ ਆ ਗਿਆ। ਇੰਨੇ ਨੂੰ ਜਸਵੰਤ ਆਪਣੀ ਹੋਸ਼ ਗਵਾ ਬੈਠਾ ਸੀ। ਉਸ ਨੂੰ ਜਲਦੀ ਨਾਲ ਸ਼ਹਿਰ ਦੇ ਹਸਪਤਾਲ ਲੈ ਕੇ ਚਲੇ ਗਏ। ਉੱਥੇ ਦੇ ਡਾਕਟਰ ਨੇ ਇੱਕ ਟੀਕਾ ਲਗਾ ਦਿੱਤਾ, ਪਰ ਨਾਲ ਹੀ ਡਾਕਟਰ ਨੇ ਉਸ ਨੂੰ ਕਿਸੇ ਵੱਡੇ ਹਸਪਤਾਲ ਲੈ ਕੇ ਜਾਣ ਨੂੰ ਕਿਹਾ। ਉੱਥੇ ਐਂਬੂਲੈਂਸ ਲੈ ਕੇ ਉਸ ਨੂੰ ਕਿਸੇ ਵੱਡੇ ਹਸਪਤਾਲ ਲੈ ਗਏ। ਉੱਥੇ ਜਸਵੰਤ ਦਾ ਜੀਜਾ ਕਰਮ ਵੀ ਆ ਗਿਆ ਸੀ। ਡਾਕਟਰ ਨੇ ਜਸਵੰਤ ਨੂੰ ਦਾਖਲ ਕਰ ਲਿਆ। ਥੋੜ੍ਹਾ ਸਮਾਂ ਚੈੱਕ ਕਰਕੇ ਡਾਕਟਰ ਨੇ ਆ ਕੇ ਜਸਵੰਤ ਦੇ ਜੀਜੇ ਨੂੰ ਦੱਸਿਆ ਕਿ ਜਸਵੰਤ ਦੇ ਦਿਮਾਗ ਦੀ ਨਾਲੀ ਫਟ ਚੁੱਕੀ ਆ ਤੇ ਉਹ ਕੋਮਾ ਵਿੱਚ ਚਲਾ ਗਿਆ ਹੈ। ਇਹ ਸੁਣ ਕੇ ਕਰਮ ਤਾਂ ਸੁੰਨ ਹੀ ਹੋ ਗਿਆ। ਉਹ ਸੋਚੀ ਪੈ ਗਿਆ ਕਿ ਉਹ ਪਾਪਾ ਜੀ ਨੂੰ ਕਿਵੇਂ ਦੱਸੇਗਾ, ਜਸਵੰਤ ਦੀ ਭੈਣ ਗੁਰਦੀਪ ਨੂੰ ਕਿਵੇਂ ਦੱਸੇਗਾ। ਸੋਚਾਂ 'ਚ ਡੁੱਬੇ ਨੂੰ ਦੇਖ ਜਸਵੰਤ ਦੇ ਪਿਤਾ ਹਰਵੰਸ ਨੇ ਆ ਕੇ ਕਰਮ ਨੂੰ ਪੁੱਛਿਆ ਕਿ ਡਾਕਟਰ ਕੀ ਕਹਿੰਦਾ ਹੈ। ਕਰਮ ਨੇ ਬੜੀ ਸਹਿਜਤਾ ਨਾਲ ਕਿਹਾ ਕਿ ਪਾਪਾ ਜੀ ਪਹਿਲਾਂ ਤੁਸੀਂ ਬੈਠੋ, ਕਿ ਪਾਪਾ ਜੀ ਪਹਿਲਾਂ ਤੁਸੀਂ ਬੈਠੋ, ਕਰਦੇ ਹਾਂ ਗੱਲ ਅਸੀਂ ਫਿਰ। ਉਸਨੇ ਹੌਸਲਾ ਕਰਕੇ ਸਭ ਦੱਸ ਦਿੱਤਾ ਤੇ ਪਾਪਾ ਜੀ ਤੁਸੀਂ ਡੋਲਿਓ ਨਾ, ਘਰ ਜਾ ਕੇ ਸਿਮਰਨ ਨੂੰ ਵੀ ਦੱਸਣਾ ਪੈਣਾ, ਅਗਰ ਤੁਸੀਂ ਹੌਸਲਾ ਨਹੀਂ ਰੱਖੋਗੇ ਤਾਂ ਉਹਨਾਂ ਨੇ ਵੀ ਟੁੱਟ ਜਾਣਾ। ਇਹ ਕਹਿ ਕੇ ਕਰਮ ਡਾਕਟਰ ਨੂੰ ਦੁਬਾਰਾ ਮਿਲਣ ਗਿਆ ਤੇ ਪੁੱਛਿਆ ਕਿ ਹੁਣ ਕੀ ਕਰਨਾ ਆ। ਡਾਕਟਰ ਨੇ ਉਹਨਾਂ ਨੂੰ ਸਮਝਾਉਂਦੇ ਹੋਏ ਕਿਹਾ ਕਿ ਅਸੀਂ ਕੋਸ਼ਿਸ਼ ਕਰ ਸਕਦੇ ਹਾਂ, ਬਾਕੀ ਉਸ ਰੱਬ ਹੱਥ ਹੈ, ਬਾਕੀ ਕੁਝ ਵੀ ਉਹ 48 ਘੰਟੇ ਬਾਅਦ ਹੀ ਦੱਸ ਸਕਦੇ ਹਾਂ। ਡਾਕਟਰ ਨੇ ਕਿਹਾ ਅਗਰ ਤੁਸੀਂ ਵਾਪਸ ਘਰ ਜਾਣਾ ਤਾਂ ਜਾ ਸਕਦੇ ਹੋ, ਅਸੀਂ ਜਸਵੰਤ ਨੂੰ ICU 'ਚ ਸ਼ਿਫਟ ਕਰ ਦਿੱਤਾ ਆ ਤੇ ਤੁਸੀਂ ਕੱਲ੍ਹ ਸਵੇਰੇ ਆ ਸਕਦੇ ਹੋ। ਕਰਮ ਵਾਪਸ ਆਇਆ ਤੇ ਕਿਹਾ ਪਾਪਾ ਜੀ ਚਲੋ ਅਸੀਂ ਘਰ ਚੱਲਦੇ ਹਾਂ ਤੇ ਕੱਲ੍ਹ ਸਵੇਰੇ ਸਿਮਰਨ ਨੂੰ ਨਾਲ ਲੈ ਕੇ ਆਉਂਦੇ ਹਾਂ।
ਇਹ ਕਹਿ ਕੇ ਦੋਨੋਂ ਚੱਲ ਪਏ ਘਰ ਨੂੰ। ਘਰ ਪਹੁੰਚ ਕੇ ਸਿਮਰਨ ਨੇ ਪੁੱਛਿਆ ਕਿ ਪਾਪਾ ਜੀ, ਕੀ ਕਹਿੰਦੇ ਆ ਡਾਕਟਰ? ਨਾਲ ਸਿਮਰਨ ਰੋ ਰਹੀ ਸੀ। ਹਰਬੰਸ ਨੇ ਪਹਿਲਾਂ ਪੁੱਛਿਆ ਕਿ ਬੱਚੇ ਕਿੱਥੇ ਆ ਤੇ ਸਿਮਰਨ ਨੇ ਕਿਹਾ ਕਿ ਉਹ ਖਾਣਾ ਖਾ ਕੇ ਸੋ ਗਏ ਆ। ਪਾਪਾ ਜੀ, ਤੁਸੀਂ ਦੱਸਦੇ ਕਿਉਂ ਨਹੀਂ? ਦੱਸੋ ਇਹ ਹੁਣ ਕਿੱਦਾਂ ਆ? ਹਰਬੰਸ ਸਿੰਘ ਨੇ ਥੋੜਾ ਹੌਂਕਾ ਜਿਹਾ ਲੈ ਕੇ ਕਰਮ ਨੂੰ ਗੱਲ ਕਰਨ ਲਈ ਕਿਹਾ। ਰਾਤ ਵੀ ਹੋ ਗਈ ਸੀ। ਕਰਮ ਨੇ ਕਿਹਾ, ਜਾਓ ਭਾਬੀ ਜੀ, ਤੁਸੀਂ ਸੋ ਜਾਓ, ਅਸੀਂ ਸਵੇਰੇ ਫਿਰ ਜਾਣਾ ਆ ਨਾਲ, ਦੇਖ ਆਵਾਂਗੇ। ਇਹ ਸੁਣ ਕੇ ਸਿਮਰਨ ਰੋਣ ਲੱਗੀ ਤੇ ਪੁੱਛੀ ਜਾਵੇ, ਪਹਿਲਾਂ ਮੈਨੂੰ ਦੱਸੋ। ਫਿਰ ਕਰਮ ਨੇ ਦੱਸਿਆ ਕਿ ਜਸਵੰਤ ਕੋਮਾ 'ਚ ਚਲਾ ਗਿਆ ਆ ਤੇ ਹਜੇ ਹੋਸ਼ 'ਚ ਨਹੀਂ ਆਇਆ। ਇਹ ਸੁਣ ਕੇ ਸਿਮਰਨ ਚੱਕਰ ਖਾ ਕੇ ਗਿਰ ਗਈ। ਕਰਮ ਨੇ ਪਾਪਾ ਜੀ ਨੂੰ ਆਵਾਜ਼ ਮਾਰੀ, ਉਹ ਵੀ ਉੱਠ ਆਏ ਨਾਲ, ਜੋ 10 ਸਾਲ ਦੀ ਆ। ਜਸਵੰਤ ਦੇ ਮੰਮੀ ਨੂੰ ਗੁਜ਼ਰਿਆਂ 3 ਸਾਲ ਤੋਂ ਉੱਪਰ ਹੋ ਗਏ ਸੀ। ਕਰਮ ਨੇ ਕੁੜੀ ਨੂੰ ਕਿਹਾ, ਜਾ ਪਾਣੀ ਦਾ ਗਲਾਸ ਲੈ ਕੇ ਆ ਰਾਜਵੀਰ। ਪਾਣੀ ਲੈ ਕੇ ਆਈ। ਕਰਮ ਨੇ ਪਾਣੀ ਦੇ ਛਿੱਟੇ ਸਿਮਰਨ ਦੇ ਮੂੰਹ ਤੇ ਮਾਰੇ। ਸਿਮਰਨ ਨੂੰ ਥੋੜੀ ਹੋਸ਼ ਆਈ। ਫਿਰ ਸਿਮਰਨ ਨੂੰ ਪਾਣੀ ਵੀ ਪਿਲਾਇਆ। ਸਿਮਰਨ ਫਿਰ ਉੱਠ ਕੇ ਜਸਵੰਤ ਨੂੰ ਯਾਦ ਕਰ ਰੋਣ ਲੱਗ ਗਈ। ਰਾਜਵੀਰ ਨੂੰ ਅਜੇ ਕੁਝ ਵੀ ਪਤਾ ਨਹੀਂ ਸੀ ਕਿ ਕੀ ਹੋਇਆ ਆ। ਕਰਮ ਨੇ ਰਾਜਵੀਰ ਨੂੰ ਕਿਹਾ, ਨਾਲ ਦੇ ਘਰੋਂ ਆਪਣੇ ਤਾਏ ਦਾਦੀ ਦੀ ਨੂੰਹ ਨੂੰ ਫੋਨ ਕਰਕੇ ਬੁਲਾ ਲਓ। ਰਾਜਵੀਰ ਨੇ ਫੋਨ ਕੀਤਾ ਤੇ ਬੁਲਾ ਲਿਆ। ਕਰਮ ਨੇ ਉਹਨਾਂ ਨੂੰ ਸਾਰੀ ਗੱਲ ਦੱਸੀ ਤੇ ਕਿਹਾ ਕਿ ਤੁਸੀਂ ਅੱਜ ਰਾਤ ਸਿਮਰਨ ਨਾਲ ਰੁਕ ਜਾਓ। ਉਸਨੇ ਹਾਂ ਕਿਹਾ ਤੇ ਫਿਰ ਕਰਮ ਨੇ ਕਿਹਾ ਕਿ ਮੈਂ ਹੁਣ ਘਰ ਜਾਣਾ ਆ, ਸਵੇਰੇ ਗੁਰਦੀਪ ਨੂੰ ਨਾਲ ਲੈ ਕੇ ਆਉਂਗਾ, ਘਰ ਬੱਚਿਆਂ ਦਾ ਖਿਆਲ ਰੱਖ ਲਊਗੀ ਗੁਰਦੀਪ ਦੀ, ਅਜੇ ਇੱਕ ਹੀ ਬੱਚਾ ਸੀ ਮੁੰਡਾ। ਇੰਨਾ ਕਹਿ ਕੇ ਉਹ ਵਿਦਾ ਲੈ ਕੇ ਚਲਾ ਗਿਆ। ਰਾਤ ਦੇ 12 ਵੱਜ ਗਏ ਸੀ। ਇੰਨੇ ਨੂੰ ਸਿਮਰਨ ਨੂੰ ਹੌਸਲਾ ਦਿੰਦੇ ਤਾਈ ਦੀ ਨੂੰਹ ਅੰਦਰ ਲੈ ਕੇ ਚਲੇ ਗਈ। ਸਵੇਰ ਹੋਈ ਤਾਂ ਕਰਮ ਗੁਰਦੀਪ ਨੂੰ ਲੈ ਕੇ ਘਰ ਆ ਗਿਆ। ਗੁਰਦੀਪ ਸਿਮਰਨ ਨੂੰ ਮਿਲੀ। ਸਿਮਰਨ ਰੋ ਰਹੀ ਸੀ। ਗੁਰਦੀਪ ਨੇ ਹੌਸਲਾ ਦਿੰਦੇ ਹੋਏ ਕਿਹਾ ਕਿ ਭਾਬੀ, ਤੁਸੀਂ ਹੌਸਲਾ ਰੱਖੋ, ਵੀਰੇ ਨੇ ਠੀਕ ਹੋ ਕੇ ਘਰ ਆ ਜਾਣਾ ਆ। ਸਿਮਰਨ ਫਿਰ ਵੀ ਰੋ ਰਹੀ ਸੀ। ਤਾਏ ਦੀ ਨੂੰਹ ਵੀ ਘਰ ਹੀ ਸੀ। ਉਸਨੇ ਸਵੇਰ ਦਾ ਨਾਸ਼ਤਾ ਬਣਾ ਰੱਖਿਆ ਸੀ, ਪਰ ਖਾਣ ਦਾ ਮਨ ਕਿਸੇ ਦਾ ਵੀ ਨਹੀਂ ਸੀ। ਫਿਰ ਵੀ ਜ਼ੋਰ ਪਾਉਣ ਤੇ ਸਾਰਿਆਂ ਨੇ ਥੋੜਾ ਥੋੜਾ ਨਾਸ਼ਤਾ ਕੀਤਾ, ਪਰ ਸਿਮਰਨ ਨੇ ਸਿਰਫ ਚਾਹ ਹੀ ਪੀਤੀ। ਫਿਰ ਕਰਮ ਸਿਮਰਨ ਤੇ ਹਰਬੰਸ ਨੂੰ ਲੈ ਕੇ ਹਸਪਤਾਲ ਚਲਾ ਗਿਆ। ਰਸਤੇ ਵਿੱਚ ਸਿਮਰਨ ਬਹੁਤ ਘਬਰਾਈ ਹੋਈ ਸੀ। ਉਹ ਕਿਸੇ ਨਾਲ ਵੀ ਨਹੀਂ ਬੋਲ ਰਹੀ ਸੀ, ਬਸ ਚੁੱਪ ਕਰਕੇ ਬੈਠੀ ਸੀ। ਥੋੜੀ ਦੇਰ ਨੂੰ ਹਸਪਤਾਲ ਆ ਗਿਆ। ਸਾਰੇ ਅੰਦਰ ਗਏ ਤੇ ਕਰਮ ਸਿੱਧਾ ਡਾਕਟਰ ਕੋਲ ਚਲਾ ਗਿਆ। ਜਸਵੰਤ ਨੂੰ ਅਜੇ ਵੀ ICU 'ਚ ਹੀ ਰੱਖਿਆ ਹੋਇਆ ਸੀ। ਕਰਮ ਨੇ ਡਾਕਟਰ ਨਾਲ ਮਿਲ ਕੇ ਗੱਲ ਕੀਤੀ ਤੇ ਡਾਕਟਰ ਨੇ ਕਿਹਾ ਕਿ ਅਜੇ ਅਸੀਂ ਕੁਝ ਵੀ ਨਹੀਂ ਕਹਿ ਸਕਦੇ, ਪਰ ਸ਼ਾਮ ਤੱਕ ਅਸੀਂ ਜਸਵੰਤ ਨੂੰ ਜਨਰਲ ਵਾਰਡ ਵਿੱਚ ਸ਼ਿਫਟ ਕਰ ਦੇਣਾ ਆ। ਇਹ ਕਹਿ ਕੇ ਡਾਕਟਰ ਨੇ ਕਿਹਾ ਕਿ ਕਿਸੇ ਇੱਕ ਜਣੇ ਨੂੰ ਅਸੀਂ ਮਿਲਣ ਦੇ ਸਕਦੇ ਹਾਂ, ਅਗਰ ਕੋਈ ਜਾਣਾ ਚਾਹੁੰਦਾ ਆ ਜਾਓ। ਕਰਮ ਤੇ ਪਾਪਾ ਜੀ ਨੇ ਸਿਮਰਨ ਨੂੰ ਹੀ ਕਿਹਾ ਕਿ ਉਹ ਜਾ ਆਵੇ। ਸਿਮਰਨ ਨੇ ICU ਵਾਲੀ ਵਰਦੀ ਪਾਈ ਤੇ ਡਾਕਟਰ ਨਾਲ ਅੰਦਰ ਚਲੀ ਗਈ।
ਉਹ ਜਸਵੰਤ ਨੂੰ ਦੇਖ ਕੇ ਰੋਣ ਲੱਗ ਗਈ। ਜਸਵੰਤ ਕੋਮਾ 'ਚ ਪਿਆ ਹੋਇਆ ਸੀ। ਸਿਮਰਨ ਨੇ ਜਸਵੰਤ ਦੇ ਲਾਗੇ ਜਾ ਕੇ ਬੋਲਦੀ ਨੇ ਕਿਹਾ, ਜਸਵੰਤ ਜੀ, ਤੁਸੀਂ ਬੋਲੋ, ਤੁਸੀਂ ਇੱਦਾਂ ਚੁੱਪ ਚੰਗੇ ਨਹੀਂ ਲੱਗਦੇ। ਰੋਂਦੀ ਹੋਈ ਬੋਲੀ ਜਾ ਰਹੀ ਸੀ, ਪਰ ਜਸਵੰਤ ਵੱਲੋਂ ਕੋਈ ਵੀ ਜਵਾਬ ਨਹੀਂ ਸੀ। ਫਿਰ ਥੋੜ੍ਹੀ ਦੇਰ ਬਾਅਦ ਨਰਸ ਨੇ ਸਿਮਰਨ ਨੂੰ ਬਾਹਰ ਜਾਣ ਲਈ ਕਿਹਾ। ਸਿਮਰਨ ਰੋਂਦੀ ਹੋਈ ਬਾਹਰ ਆ ਗਈ। ਬਾਹਰ ਪਾਪਾ ਜੀ ਖੜ੍ਹੇ ਸੀ। ਪਾਪਾ ਜੀ, ਇਹ ਬੋਲ ਨਹੀਂ ਰਹੇ, ਚੁੱਪ ਆ। ਰੋਂਦੀ ਹੋਈ ਬੋਲੀ ਜਾਂਦੀ ਸੀ। ਪਾਪਾ ਜੀ, ਬੋਲੋ ਕੁਝ ਤੁਸੀਂ। ਹਰਬੰਸ ਦੀਆਂ ਅੱਖਾਂ ਵੀ ਨਮ ਹੋ ਗਈਆਂ ਸੀ। ਉਸਨੇ ਸਿਮਰਨ ਦੇ ਸਿਰ ਤੇ ਹੱਥ ਰੱਖਿਆ ਤੇ ਕਿਹਾ, ਧੀਏ, ਹੁਣ ਹੌਸਲਾ ਹੀ ਆ ਸਾਡੇ ਕੋਲ। ਕਰਮ ਡਾਕਟਰ ਕੋਲ ਗਿਆ ਹੋਇਆ। ਡਾਕਟਰ ਨੇ ਕਿਹਾ, ਅਗਰ ਕੋਈ ਰਹਿਣਾ ਚਾਹੁੰਦਾ ਹੈ ਤਾਂ ਇੱਕ ਜਣਾ ਰਹਿ ਸਕਦਾ ਹੈ, ਕਿਉਂਕਿ ਦੂਜੇ ਵਾਰਡ 'ਚ ਇੱਕ ਹੋਰ ਬੈੱਡ ਲੱਗਾ ਹੋਇਆ ਆ ਮਰੀਜ਼ ਦੇ ਨਾਲ ਕਿਸੇ ਦੇ ਰਹਿਣ ਲਈ। ਕਰਮ ਨੇ ਆ ਕੇ ਸਾਰੀ ਗੱਲ ਸਿਮਰਨ ਤੇ ਹਰਬੰਸ ਨੂੰ ਦੱਸੀ ਤੇ ਸਿਮਰਨ ਨੇ ਜਲਦੀ ਨਾਲ ਕਿਹਾ ਕਿ ਮੈਂ ਰਹਾਂਗੀ ਇਹਨਾਂ ਨਾਲ, ਕਿਰਪਾ ਕਰਕੇ ਮੈਨੂੰ ਮਨ੍ਹਾ ਨਾ ਕਰੋ। ਦੋਨਾਂ ਨੇ ਹਾਂ 'ਚ ਹਾਂ ਮਿਲਾ ਦਿੱਤੀ। ਹਰਬੰਸ ਨੇ ਕਿਹਾ, ਪੁੱਤਰ, ਅੱਜ ਸਾਡੇ ਨਾਲ ਵਾਪਸ ਚੱਲ ਘਰ ਨੂੰ, ਕੱਲ੍ਹ ਸਮਾਨ ਲੈ ਕੇ ਆ ਜਾਵੀਂ, ਨਾਲ ਬੱਚਿਆਂ ਦਾ ਵੀ ਕੁਝ ਸੋਚ। ਫਿਰ ਕਰਮ ਨੇ ਲੋੜ ਦੀਆਂ ਦਵਾਈਆਂ ਨਰਸ ਨੂੰ ਦੇ ਦਿੱਤੀਆਂ। ਫਿਰ ਸਾਰੇ ਵਾਪਸ ਲਈ ਡਾਕਟਰ ਨੂੰ ਆਗਿਆ ਲੈ ਕੇ ਵਾਪਸ ਆ ਗਏ। ਹਰਬੰਸ ਦੇ ਫੋਨ ਤੇ ਕੈਨੇਡਾ ਵਾਲੇ ਮੁੰਡੇ ਦਾ ਫੋਨ ਆਇਆ ਤੇ ਹਾਲ ਚਾਲ ਪੁੱਛਿਆ। ਹਰਬੰਸ ਨੇ ਸਾਰੀ ਗੱਲ ਦੱਸੀ। ਸੁਖਚੈਨ ਨੇ ਕਿਹਾ, ਮੈਂ ਕੱਲ੍ਹ ਹੀ ਆ ਜਾਣਾ ਆ ਘਰ। ਹਰਬੰਸ ਨੇ ਗੱਲ ਟੋਕਦੇ ਹੋਏ ਨੇ ਕਿਹਾ ਕਿ ਪੁੱਤ, ਅਜੇ ਇੱਥੇ ਠੀਕ ਆ, ਜ਼ਿਆਦਾ ਕੁਝ ਹੋਇਆ ਤਾਂ ਦੱਸ ਦਊਂਗਾ, ਫਿਰ ਆ ਜਾਵੀਂ। ਫਿਲਹਾਲ ਠੀਕ ਆ ਜੀ, ਭਾਣਾ ਵਰਤਣਾ ਸੀ ਉਹ ਵਰਤ ਚੁੱਕਿਆ ਆ। ਜਸਵੰਤ ਸਭ ਤੋਂ ਵੱਡਾ ਸੀ, ਉਸ ਤੋਂ ਬਾਅਦ ਸੁਖਚੈਨ, ਫਿਰ ਗੁਰਦੀਪ ਤੇ ਸਭ ਤੋਂ ਛੋਟਾ ਸ਼ਿਵਮਨ ਸੀ। ਸੁਖਚੈਨ ਦਾ ਵੀ ਵਿਆਹ ਹੋ ਗਿਆ ਸੀ। ਉਹ ਆਪਣੀ ਪਤਨੀ ਨਾਲ ਹੀ ਕੈਨੇਡਾ 'ਚ ਰਹਿ ਰਿਹਾ ਸੀ। ਪਿਛਲੇ ਸਾਲ ਹੀ ਸੁਖਚੈਨ ਦਾ ਵਿਆਹ ਹੋਇਆ ਸੀ, ਅਜੇ ਤੱਕ ਕੋਈ ਬੱਚਾ ਨਹੀਂ ਸੀ ਉਹਨਾਂ ਦੇ। ਹਰਬੰਸ ਨੇ ਗੁਰਦੀਪ ਨੂੰ ਗੱਲ ਦੱਸੀ ਤੇ ਫਿਰ ਸਲਾਹ ਕਰਨ ਲੱਗੇ ਕਿ ਹੁਣ ਅੱਗੇ ਕੀ ਕਰਨਾ ਆ। ਗੁਰਦੀਪ ਦਾ ਬੱਚਾ ਅਜੇ ਛੋਟਾ ਸੀ, ਇਸ ਕਰਕੇ ਉਸ ਨੂੰ ਰੁਕਣ ਲਈ ਕਿਹਾ ਗਿਆ ਸੀ। ਕਰਮ ਨਾਲ ਵੀ ਗੱਲ ਕੀਤੀ, ਉਸਨੇ ਵੀ ਰਜ਼ਾਮੰਦੀ ਦਿੱਤੀ। ਜਸਵੰਤ ਦੀ ਵੱਡੀ ਕੁੜੀ ਰਾਜਵੀਰ, ਉਸ ਤੋਂ ਛੋਟਾ ਮੁੰਡਾ ਸੁਖਮਨ ਤੇ ਸਭ ਤੋਂ ਛੋਟੀ ਕੁੜੀ ਮਨਵੀਰ, ਜਿਹੜੀ ਅਜੇ 4 ਸਾਲ ਦੀ ਸੀ ਤੇ ਮੁੰਡਾ 7 ਸਾਲ ਦਾ ਸੀ। ਅਗਲੇ ਦਿਨ ਕਰਮ ਸਿਮਰਨ ਤੇ ਪਾਪਾ ਜੀ ਨੂੰ ਤੇ ਸਿਮਰਨ ਦਾ ਸਮਾਨ ਲੈ ਕੇ ਹਸਪਤਾਲ ਚਲੇ ਗਏ। ਜਸਵੰਤ ਨੂੰ ਵੀ ਵਾਰਡ ਵਿੱਚ ਸ਼ਿਫਟ ਕਰ ਦਿੱਤਾ ਸੀ। ਉਹਨਾਂ ਨੇ ਨਰਸ ਕੋਲੋਂ ਪੁੱਛ ਕੇ ਸਿੱਧਾ ਵਾਰਡ ਵਿੱਚ ਚਲੇ ਗਏ। ਜਸਵੰਤ ਨੂੰ ਪਏ ਨੂੰ ਦੇਖ ਕੇ ਸਿਮਰਨ ਫਿਰ ਰੋਣ ਲੱਗ ਪਈ। ਸਿਮਰਨ ਫਿਰ ਆਵਾਜ਼ ਦੇ ਰਹੀ ਸੀ, ਜਸਵੰਤ, ਜਸਵੰਤ, ਜਸਵੰਤ। ਕਰਮ ਤੇ ਹਰਬੰਸ ਕੁਝ ਸਮਾਂ ਉੱਥੇ ਰੁਕੇ। ਦੁਪਹਿਰ ਨੂੰ ਸਿਮਰਨ ਨੂੰ ਕਿਹਾ ਕਿ ਅਸੀਂ ਚੱਲਦੇ ਹਾਂ, ਘਰ ਜਾ ਕੇ ਦੇਖੀਏ, ਘਰ ਦੇ ਕੰਮ ਵੀ ਕਰਨੇ ਆ, ਖੇਤਾਂ 'ਚ ਵੀ ਦੇਖਣਾ ਆ। ਦੁਪਹਿਰ ਦਾ ਖਾਣਾ ਨਾਲ ਹੀ ਲੈ ਕੇ ਆਏ ਸੀ ਸਿਮਰਨ ਲਈ ਸਿਰਫ।
ਸਿਮਰਨ ਨੂੰ ਕਿਹਾ ਕਿ ਖਾਣਾ ਖਾ ਲਵੇ। ਫਿਰ ਹਰਬੰਸ ਨੇ ਸਿਮਰਨ ਦੇ ਸਿਰ ਤੇ ਹੱਥ ਫੇਰਦਿਆਂ ਕਿਹਾ, ਧੀਏ, ਹੌਸਲਾ ਰੱਖੀਂ, ਵਾਹਿਗੁਰੂ ਸਾਡੀ ਜ਼ਰੂਰ ਸੁਣੇਗਾ। ਇਹ ਕਹਿ ਹਰਬੰਸ ਤੇ ਕਰਮ ਉੱਥੋਂ ਘਰ ਲਈ ਚੱਲ ਪਏ। ਰੋਜ਼ ਸਿਮਰਨ ਨੂੰ ਖਾਣਾ ਦੇਣ ਤੇ ਜਸਵੰਤ ਨੂੰ ਦੇਖਣ ਹਰਬੰਸ ਆਉਂਦਾ ਰਿਹਾ। ਵਿੱਚ-ਵਿੱਚ ਕਦੀ ਗੁਰਦੀਪ ਤੇ ਕਦੀ ਰਾਜਵੀਰ ਆ ਜਾਂਦੀਆਂ। ਸਮਾਂ ਲੰਘਦਾ ਗਿਆ। ਅੱਜ 3 ਮਹੀਨੇ ਲੰਘ ਚੁੱਕੇ ਸੀ। ਸਿਮਰਨ ਨੇ ਇੱਕ ਵਾਰੀ ਵੀ ਘਰ ਜਾ ਕੇ ਨਹੀਂ ਦੇਖਿਆ ਕਿ ਘਰ ਕਿੱਦਾਂ ਆ। ਉਹ ਸਿਰਫ ਜਸਵੰਤ ਲਈ ਹੀ ਪਾਠ ਕਰਦੀ ਤੇ ਦੁਆਵਾਂ ਮੰਗਦੀ ਰਹਿੰਦੀ। ਗੁਰਦੀਪ ਨੇ ਬਹੁਤ ਸੋਹਣੇ ਤਰੀਕੇ ਨਾਲ ਘਰ ਸੰਭਾਲ ਰੱਖਿਆ ਹੋਇਆ ਸੀ। ਅੱਜ ਸ਼ਾਮ ਨੂੰ ਜਦੋਂ ਡਾਕਟਰ ਆਇਆ ਤਾਂ ਉਸਨੇ ਆ ਕੇ ਜਸਵੰਤ ਦਾ ਚੈੱਕਅਪ ਕੀਤਾ ਤਾਂ ਕੁਝ ਵੀ ਸੁਧਾਰ ਨਾ ਦੇਖਿਆ। ਉਸਨੇ ਸਿਮਰਨ ਨੂੰ ਕਿਹਾ, ਬੇਟਾ, ਇਸ ਤਰ੍ਹਾਂ ਤੁਸੀਂ ਕਦ ਤੱਕ ਉਮੀਦ ਤੇ ਬੈਠੇ ਰਹੋਗੇ? ਇਸ ਨਾਲੋਂ ਚੰਗਾ ਹੈ ਘਰ ਲੈ ਜਾਓ ਤੇ ਉੱਥੇ ਸੇਵਾ ਕਰੋ। ਸਿਮਰਨ ਨੇ ਕਿਹਾ, ਨਹੀਂ ਡਾਕਟਰ ਸਾਹਿਬ, ਅਸੀਂ ਹਰ ਹਾਲਤ 'ਚ ਇੱਥੇ ਹੀ ਰਹਿਣਾ ਹੈ। ਦਿਨ ਲੰਘਦੇ ਗਏ, ਹੁਣ 4 ਮਹੀਨੇ ਹੋ ਚੁੱਕੇ ਸੀ। ਸਿਮਰਨ ਵੀ ਕਮਜ਼ੋਰ ਹੋਈ ਜਾ ਰਹੀ ਸੀ ਕਿਉਂਕਿ ਕਦੀ ਖਾਣਾ ਖਾਂਦੀ ਸੀ ਤੇ ਕਦੀ ਨਹੀਂ। ਅੱਜ ਇੰਨੇ ਦਿਨਾਂ ਬਾਅਦ ਵੀ ਕੋਈ ਆਸ ਨਹੀਂ ਸੀ। ਸਿਮਰਨ ਅੱਜ ਬਹੁਤ ਟੁੱਟੀ ਹੋਈ ਮਹਿਸੂਸ ਕਰ ਰਹੀ ਸੀ। ਉਹ ਪਾਠ ਕਰਦੀ ਕਰਦੀ ਰੋ ਰਹੀ ਸੀ ਤੇ ਫਿਰ ਇੱਕਦਮ ਰੱਬ ਨਾਲ ਗੱਲ ਕਰ ਰਹੀ ਸੀ ਕਿ ਕੀ ਕਸੂਰ ਸੀ ਸਾਡਾ, ਕਿਉਂ ਮੇਰੇ ਪਤੀ ਨੂੰ ਜਿੰਦਾ ਲਾਸ਼ ਬਣਾ ਕੇ ਰੱਖ ਦਿੱਤਾ? ਸਾਡਾ ਇੰਨਾ ਸੋਹਣਾ ਪਰਿਵਾਰ ਸੀ, ਹੁਣ ਅਸੀਂ ਕੀ ਕਰੀਏ? ਉਸਨੇ ਜਸਵੰਤ ਦਾ ਹੱਥ ਫੜ ਰੱਖਿਆ ਹੋਇਆ ਸੀ। ਇੰਨਾ ਰੋਣ ਤੋਂ ਬਾਅਦ ਅਚਾਨਕ ਉਸਨੂੰ ਮਹਿਸੂਸ ਹੋਇਆ ਕਿ ਜਸਵੰਤ ਦਾ ਹੱਥ ਹਿੱਲਿਆ ਹੈ। ਉਸਨੇ ਇੱਕਦਮ ਉੱਠ ਕੇ ਦੇਖਿਆ ਤੇ ਸੱਚੀ ਵਿੱਚ ਉਸਦਾ ਹੱਥ ਹਿੱਲਿਆ ਸੀ, ਪਰ ਚਿਹਰੇ ਤੇ ਕੋਈ ਵੀ ਹਾਵ ਭਾਵ ਨਹੀਂ ਸੀ। ਉਸਨੇ ਦੇਖਿਆ ਜਸਵੰਤ ਨੇ ਹੁਣ ਉਸਦਾ ਹੱਥ ਫੜ ਲਿਆ ਹੈ। ਸਿਮਰਨ ਨੂੰ ਇੱਕ ਆਸ ਨਜ਼ਰ ਆ ਰਹੀ ਸੀ। ਉਸਨੇ ਜਾ ਕੇ ਡਾਕਟਰ ਨੂੰ ਦੱਸਿਆ। ਡਾਕਟਰ ਸਿਮਰ ਦੇ ਨਾਲ ਆ ਗਏ। ਡਾਕਟਰ ਨੇ ਆ ਕੇ ਚੈੱਕਅਪ ਕੀਤਾ ਤਾਂ ਉਸ ਨੂੰ ਥੋੜ੍ਹਾ ਪਹਿਲਾਂ ਨਾਲੋਂ ਬਿਹਤਰ ਮਹਿਸੂਸ ਹੋਇਆ, ਪਰ ਅਜੇ ਵੀ ਜਸਵੰਤ ਕੋਮਾ ਵਿੱਚ ਹੀ ਸੀ। ਡਾਕਟਰ ਨੇ ਸਿਮਰਨ ਨੂੰ ਕਿਹਾ ਕਿ ਅਜੇ ਵੀ ਕੁਝ ਨਹੀਂ ਕਹਿ ਸਕਦੇ ਕਿਉਂਕਿ ਥੋੜ੍ਹੀ ਜਿਹੀ ਹਲਚਲ ਨਾਲ ਅਸੀਂ ਕਿਸੇ ਫੈਸਲੇ ਤੇ ਨਹੀਂ ਪਹੁੰਚ ਸਕਦੇ। ਇੱਦਾਂ ਹੀ ਦਿਨ ਲੰਘਦੇ ਗਏ। ਸਿਮਰਨ ਰੋਜ਼ ਹੱਥ ਫੜ ਰੱਖਦੀ, ਪਰ ਕੋਈ ਹਲਚਲ ਨਾ ਹੋਈ। ਦਿਨ ਬ ਦਿਨ ਫਿਰ ਲੰਘਦੇ ਗਏ। ਫਿਰ ਸਿਮਰਨ ਦੇ ਮਨ 'ਚ ਇੱਕ ਹੀ ਗੱਲ ਚੱਲ ਰਹੀ ਸੀ ਕਿ ਕਿਉਂ ਜਿੰਦਾ ਲਾਸ਼ ਹੈ ਉਸਦਾ ਪਤੀ, ਕਿ ਕਦੇ ਵੀ ਨਹੀਂ ਉੱਠ ਸਕਦਾ। 5 ਮਹੀਨੇ ਬਾਅਦ ਵੀ ਕੋਈ ਬਿਹਤਰੀ ਦੀ ਖਬਰ ਨਹੀਂ ਸੀ। ਸਿਮਰਨ ਅੱਜ ਫਿਰ ਰੋ ਰਹੀ ਸੀ ਤੇ ਕਹਿ ਰਹੀ ਸੀ ਕਿ ਵਾਹਿਗੁਰੂ ਜੀ, ਇਸ ਜਿੰਦਾ ਲਾਸ਼ ਨੂੰ ਠੀਕ ਕਰ ਦਿਓ। ਧੰਨਵਾਦ ਜੀ।